ਆ ਲਓ ਜੀ, ਚੱਕੋ, ਆ ਲਓ ਜੀ। ਹੈ ਇਹ ਕੈਂਡਲ ਨਹੀਂ, ਹੁਣ ਕੈਂਡਲ ਹੈ ਇੱਥੇ। ਲਾਈਟਰ ਉਧਰ ਲੈਣੇ ਬੁੱਢਾ ਸੀ ਨਹੀਂ ਪਤਾ, ਇਹ ਚ ਹੈ ਨਹੀਂ।
ਚੱਲ ਵੀ ਚਲਾ ਵੀ ਹੱਥ ਇਹ ਚਾਕੂ ਫੜਨ ਨੂੰ।
Happy birthday to you, happy birthday to you. ਲਓ ਜੀ ਸਾਹਿਬ ਜੀ, ਖਾਓ ਸਾਹਿਬ ਜੀ। ਖਾਣਾ ਨਹੀਂ?
ਬਹੁਤ ਬਹੁਤ ਵਧਾਈ।
ਬਹੁਤ ਬਹੁਤ ਵਧਾਈਆਂ ਜੀ।
ਲੈ ਵੀ ਅੜੀ, ਇਹ ਚਾਕੂ ਫੜਨ ਨੂੰ ਕਹਿ।
Happy birthday to you, happy birthday to you, happy birthday to you, happy birthday to you, happy birthday to you.
Bite ਕਰ ਲਈ। ਚਲੋ ਪੁੱਛੋ ਪੁੱਛੋ।
ਇੱਕ ਮਿੰਟ ਕਲੇ ਇਧਰ ਮੈਂ।
ਭਾਈ, ਸ਼ੁਭਦੀਪ ਦਾ ਅੱਜ ਜਨਮ ਦਿਨ ਹੈ, ਕਿਵੇਂ ਦੇਖਦੇ ਹੋ?
ਬੜਾ ਰਾਹਤ ਭਰਿਆ ਦਿਨ ਹੈ। ਇੱਕ ਬੜੀ ਵੱਡੀ ਤਰਾਸਦੀ ਤੋਂ ਬਾਅਦ ਸਾਨੂੰ ਇਹ ਦਿਨ ਜਿਹੜਾ ਦੇਖਣ ਨੂੰ ਮਿਲਿਆ। ਮੈਂ ਸਾਰੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਦੇਸ਼ ਭਰ, ਦੁਨੀਆ ਭਰ ਦੇ ਵਿੱਚ ਵਸਦੇ ਸ਼ੁਭਦੀਪ ਨੂੰ ਪਿਆਰ ਕਰਨ ਵਾਲੇ ਲੋਕਾਂ ਦਾ ਅੱਜ ਦੇ ਦਿਨ ਤੇ ਧੰਨਵਾਦ ਵੀ ਕਰਦਾ, ਕਿਉਂਕਿ ਇਹਨਾਂ ਕਰੋੜਾਂ ਲੋਕਾਂ ਦੀਆਂ ਦੁਆਵਾਂ ਦੇ ਨਾਲ ਨਹੀਂ ਸੰਭਵ ਨਹੀਂ ਹੁੰਦਾ ਇਸ ਪੋਜੀਸ਼ਨ ਦੇ ਵਿੱਚੋਂ ਦੁਬਾਰਾ ਵਾਪਸੀ, ਪਰੰਤੂ ਫਿਰ ਵੀ ਤੁਹਾਡੇ ਲੋਕਾਂ ਦੇ ਪਿਆਰ ਨੇ, ਤੁਹਾਡੀਆਂ ਅਰਦਾਸਾਂ ਨੇ ਸਾਨੂੰ ਫਿਰ ਤੋਂ ਉੱਠਣ ਜੋਗੇ ਕਰਤਾ। ਤਾਂ ਮੈਂ ਅੱਜ ਦੇ ਦਿਨ ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਹੋਇਆ ਤੁਹਾਡਾ ਸ਼ੁਕਰੀਆ ਅਦਾ ਕਰਦਾ ਸਾਰਿਆਂ ਦਾ ਕਿ ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਹੈ।
ਅੱਜ ਸ਼ੁਭਮ ਸਿੱਧੂ ਦਾ ਜਨਮ ਦਿਨ ਹੈ ਤੇ ਮੈਂ ਜਨਮ ਦਿਨ ਦੇ ਮੌਕੇ ਪਰਿਵਾਰ ਨੂੰ ਵਧਾਈ ਦੇਣ ਆਇਆ ਤੇ ਮੈਂ ਸ਼ੁਭ ਕਾਮਨਾਵਾਂ ਦਿੱਤੀਆਂ ਤੇ ਇਹ ਮੇਰੀ ਅਰਦਾਸ ਹੈ ਕਿ ਪ੍ਰਮਾਤਮਾ ਉਸ ਦੀ ਲੰਬੀ ਉਮਰ ਕਰੇ। ਅੱਜ ਮੈਨੂੰ ਲੱਗਿਆ ਕਿ ਫੇਰ ਤੋਂ ਸਿੱਧੂ ਇਸ ਪਰਿਵਾਰ ਦੇ ਵਿੱਚ ਰਹਿ ਰਿਹਾ ਤੇ ਆ ਕੇ ਉਸਨੇ ਜਨਮ ਲਿਆ। ਮੈਂ ਜਦੋਂ ਕਮਰੇ ਦੇ ਵਿੱਚ ਐਂਟਰ ਕਰਿਆ, ਸਾਹਮਣੇ ਸਿੱਧੂ ਦੀ ਫੋਟੋ ਸੀ ਤਾਂ ਮੈਨੂੰ ਲੱਗਿਆ ਮੈਨੂੰ ਇਹ ਕਹਿ ਰਿਹਾ ਕਿ ਬਾਈ ਮੈਂ ਘਰੇ ਹਾਂ, ਮੈਂ ਫੇਰ ਆ ਗਿਆ। ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਅੱਜ ਇੱਥੇ ਆ ਕੇ ਤੇ ਮੇਰੀਆਂ ਬਾਈ ਜੀ ਉਹਨਾਂ ਨੂੰ, ਪਰਿਵਾਰ ਨੂੰ ਪੂਰੀਆਂ ਸ਼ੁਭ ਕਾਮਨਾਵਾਂ ਕਿ ਉਸ ਨੂੰ ਲੰਬੀ ਉਮਰ ਦੇਵੇ।
ਸਰ, ਪੰਜਾਬ ਵਿੱਚ ਕਾਨੂੰਨ ਵਿਵਸਥਾ ਲਗਾਤਾਰ ਵਿਗੜਦੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਕਾਨੂੰਨ ਦੇ ਨਾਮ ਦੀ ਕੋਈ ਪੰਜਾਬ ਦੇ ਵਿੱਚ ਚੀਜ਼ ਨਹੀਂ ਰਹੀ। ਇਹ ਅਨਾੜੀਆਂ ਦੇ ਹੱਥ ਦੇ ਵਿੱਚ ਸਰਕਾਰ ਆ ਗਈ ਹੈ। ਇਹਨਾਂ ਨੂੰ ਨਹੀਂ ਪਤਾ ਕਿਸ ਤਰ੍ਹਾਂ ਸਰਕਾਰ ਚਲਾਈਦੀ ਹੈ। ਦਿੱਲੀ ਤੋਂ ਆ ਕੇ ਕੇਜਰੀਵਾਲ ਨੇ ਸਾਰਾ ਕੰਮ ਇੱਥੇ ਦਾ ਹੁਣ ਸੰਭਾਲਿਆ ਹੋਇਆ ਤੇ ਪੰਜਾਬ ਨੂੰ ਲੁੱਟ ਕੇ ਲਿਜਾ ਰਹੇ ਹੈ। ਬਜਾਏ ਲੁੱਟਦੇ ਇਹਨਾਂ ਦਾ ਕੋਈ ਧਿਆਨ ਨਹੀਂ ਹੈ ਪੰਜਾਬ ਨੇ ਕਿਸ ਤਰ੍ਹਾਂ ਤਰੱਕੀ ਕਰਨੀ। ਮੈਂ ਪਹਿਲਾਂ ਕਿਹਾ ਸੀ ਕਿ ਕਾਲੇ ਅੰਗਰੇਜ਼ ਪੰਜਾਬ ਨੂੰ ਲੁੱਟ ਕੇ ਲਿਜਾਣਗੇ, ਅੱਜ ਉਹੀ ਕੁਝ ਹੋ ਰਿਹਾ।
ਸਰ, ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਕੇ ਆਪਦੀ ਪਿੱਠ ਥਪਥਪਾਈ ਜਾ ਰਹੀ ਹੈ, ਕੀ ਲੱਗਦਾ ਵੱਡੇ ਕਾਰੋਬਾਰੀਆਂ ਤੇ ਕਿਉਂ ਨਹੀਂ ਉਹ ਕਰਦੇ ਸ਼ਿਕੰਜਾ ਕੱਸਦੇ?
ਚੰਨੀ ਸਾਹਿਬ, ਨਸ਼ੇ ਦੇ ਮੁੱਦੇ ਨੂੰ।
ਇਹ ਪਿਛਲੇ 3 ਸਾਲ ਸਰਕਾਰ ਨੇ ਪੂਰਾ ਨਸ਼ਾ ਵਿਕਵਾਇਆ, ਨਸ਼ੇ ਦੀ ਭਰਮਾਰ ਕਰਤੀ ਹੈ, ਘਰ ਘਰ ਦੇ ਵਿੱਚ ਨਸ਼ਾ ਵਿਕਦਾ। ਹੁਣ ਇਹ ਜਦ ਲੋਕਾਂ ਨੇ ਇਹਨਾਂ ਦੇ ਮੂੰਹ 'ਤੇ ਸਮਝੋ ਚਪੇੜਾਂ ਮਾਰੀਆਂ ਕਿ ਇਹਨਾਂ ਨੂੰ ਸੀਟਾਂ ਨਹੀਂ ਮਿਲੀਆਂ ਤੇ ਹਰਾਏ ਆ ਬੁਰੀ ਤਰ੍ਹਾਂ ਪਾਰਲੀਮੈਂਟ ਦੇ ਵਿੱਚ। ਹੁਣ ਇਹ ਸੋਚਦੇ ਕਿ ਅਸੀਂ ਥੋੜ੍ਹਾ ਬਹੁਤਾ ਡਰਾਮਾ ਕਰਕੇ ਕੁਛ ਕਰੀਏ, ਲੇਕਿਨ ਹੁਣ ਉਹ ਟਾਈਮ ਲੰਘ ਗਿਆ ਜਦੋਂ ਇਹਨਾਂ ਨੂੰ ਕੰਮ ਕਰਨਾ।